ਸਤਿ ਸ੍ਰੀ ਅਕਾਲ ਦੋਸਤੋ, agriculture farming ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਆਪ ਜੀ ਨੂੰ ਪਤਾ ਹੈ, ਇਸ ਚੈਨਲ ਦੇ ਉੱਪਰ ਅਸੀਂ ਖੇਤੀਬਾੜੀ ਦੇ ਕਿੱਤੇ ਨਾਲ ਜੁੜੀਆਂ ਵੀਡੀਓ ਜਿਹੜੀਆਂ ਅਪਲੋਡ ਕਰਦੇ ਰਹਿੰਦੇ ਹਾਂ। ਸੋ ਕਿਸਾਨ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਮੱਕੀ ਦੇ ਅਚਾਰ ਬਾਰੇ, ਜਿਹੜਾ ਆਪਾਂ ਸਾਈਲੇਜ ਮੱਕੀ ਦਾ ਪਾਉਂਦੇ ਹਾਂ ਉਸ ਦੇ ਜਿਹੜੇ ਗਲਣ ਦੇ ਬਾਰੇ, ਕਿ ਕਿਉਂ ਅਕਸਰ ਉਹ ਜ਼ਿਆਦਾ ਆਪਣਾ ਜਿਹੜਾ ਸਾਈਲੇਜ ਆ ਗਲਦਾ ਏ ਅਤੇ ਕੀ ਉਹਦੇ ਕਾਰਨ ਨੇ ਜਿਹੜੇ, ਕਿਸ ਤਰ੍ਹਾਂ ਆਪਾਂ ਉਹਦੀ ਰੋਕਥਾਮ ਕਰ ਸਕਦੇ ਹਾਂ, ਆਪਾਂ ਆਪਣੇ ਸਾਈਲੇਜ ਨੂੰ ਗਲਣ ਤੋਂ ਕਿਸ ਤਰ੍ਹਾਂ ਜਿਹੜਾ ਬਚਾ ਸਕਦੇ ਹਾਂ। ਕਿਸਾਨ ਦੋਸਤੋ, ਸਭ ਤੋਂ ਪਹਿਲਾਂ ਤਾਂ ਆਪਾਂ ਇੱਕ ਗੱਲ ਦਾ ਧਿਆਨ ਰੱਖਣਾ ਹੈ, ਮੱਕੀ ਦੀ ਬਿਜਾਈ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਜਿਹੜਾ ਮੱਕੀ ਨੂੰ ਯੂਰੀਏ ਦੀ ਖਾਦ ਦੇਣੀ ਹੁੰਦੀ ਹੈ, ਉਹ ਆਪਾਂ ਨੇ ਜਿਹੜੀ 40 ਤੋਂ 45 ਦਿਨ ਦੇ ਵਿੱਚ ਇਸ ਦੀ ਜਿਹੜੀ ਖਾਦ ਆ ਯੂਰੀਏ ਦੀ, ਉਹ ਆਪਾਂ ਪੂਰੀ ਕਰ ਦੇਣੀ ਹੈ। ਇਸ ਤੋਂ ਜ਼ਿਆਦਾ ਆਪਾਂ ਲੇਟ ਨਹੀਂ ਜਿਹੜੀ ਕਰਨੀ ਖਾਦ। ਜੇਕਰ ਆਪਾਂ ਯੂਰੀਏ ਦੀ ਖਾਦ ਵੀ ਲੇਟ ਕਰਦੇ ਹਾਂ ਤਾਂ ਵੀ ਉਹ ਆਪਣੀ ਜਿਹੜੀ ਸਾਈਲੇਜ ਆਪਣਾ ਜਿਹੜਾ ਗਲਣ ਦਾ ਕਾਰਨ ਬਣ ਜਾਂਦੀ ਹੈ ਐਂਡ ਦੇ ਵਿੱਚ ਜਾ ਕੇ। ਦੂਸਰੇ ਨੰਬਰ 'ਤੇ ਜੋ ਸਾਈਲੇਜ ਗਲਣ ਦਾ ਕਾਰਨ ਬਣਦੀ ਹੈ, ਉਹ ਹੁੰਦੀ ਹੈ ਜਿਹੜੀ ਗਿੱਲੀ ਸੁੱਕੀ ਮੱਕੀ ਦਾ ਕੁਤਰਾ, ਕਿਉਂਕਿ ਜਦੋਂ ਆਪਾਂ ਸਾਈਲੇਜ ਤਿਆਰ ਕਰਦੇ ਹਾਂ, ਮੱਕੀ ਦਾ ਕੁਤਰਾ ਕਰਦੇ ਹਾਂ, ਤਾਂ ਉਸ ਸਮੇਂ ਆ ਜਿਹੜਾ ਟੈਂਪਰੇਚਰ ਬਹੁਤ ਜ਼ਿਆਦਾ ਹੁੰਦਾ ਹੈ, ਬਹੁਤ ਜ਼ਿਆਦਾ ਉਦੋਂ ਗਰਮੀ ਪੈਣੀ ਸਟਾਰਟ ਹੋ ਜਾਂਦੀ ਹੈ। ਸੋ ਕਈ ਵਾਰ ਕਿਸੇ ਖੇਤ ਨੂੰ ਪਾਣੀ ਘੱਟ ਲੱਗਣ ਦੇ ਕਾਰਨ ਜਿਹੜਾ ਕੁਝ ਮੱਕੀ ਦੇ ਖੇਤ ਹੁੰਦੇ ਨੇ, ਕੁਝ ਸੁੱਕਣੇ ਸਟਾਰਟ ਹੋ ਜਾਂਦੇ ਨੇ, ਜਾਂ ਕੁਝ ਕੁਝ ਵਿੱਚੋਂ ਜਿੱਥੇ ਤੱਕ ਪਾਣੀ ਚੰਗੀ ਤਰ੍ਹਾਂ ਨਹੀਂ ਪਹੁੰਚਦਾ, ਉੱਥੋਂ ਜਿਹੜੇ ਮੱਕੀ ਦੇ ਬੂਟੇ ਆ ਜਿਹੜੇ ਕੁਝ ਸੁੱਕ ਜਾਂਦੇ ਨੇ। ਜਦੋਂ ਆਪਾਂ ਮੱਕੀ ਦਾ ਸਾਈਲੇਜ ਤਿਆਰ ਕਰਦੇ ਹਾਂ, ਗਿੱਲੀ ਅਤੇ ਸੁੱਕੀ ਮੱਕੀ ਦਾ ਸੁਮੇਲ ਨਹੀਂ ਹੁੰਦਾ, ਇਸ ਦੇ ਕਾਰਨ ਉਹ ਅਚਾਰ ਜਿਹੜਾ ਗਲਣ ਦਾ ਕਾਰਨ ਬਣਦੀ ਹੈ। ਅਤੇ ਤੀਸਰੇ ਨੰਬਰ 'ਤੇ ਲਤੜਾਈ ਵੀ ਇਸ ਦੇ ਵਿੱਚ ਆਪਣਾ ਰੋਲ ਅਦਾ ਕਰਦੀ ਹੈ। ਜਦੋਂ ਸਾਈਲੇਜ ਦੀ ਜਿਹੜੀ ਲਤੜਾਈ ਚੰਗੀ ਤਰ੍ਹਾਂ ਨਹੀਂ ਕੀਤੀ ਜਾਂਦੀ ਤਾਂ ਉਹ ਜਿਸ ਦੇ ਕਾਰਨ ਉਸ ਦੇ ਵਿੱਚ ਪਲਾਈ ਜਿਹੜੀ ਰਹਿ ਜਾਂਦੀ ਹੈ, ਤਾਂ ਉਸ ਦੇ ਕਾਰਨ ਵੀ ਜਿਹੜਾ ਉਸ ਦੇ ਵਿੱਚ ਉੱਲੀ ਆਉਣੀ ਜਿਹੜੀ ਲਾਜ਼ਮੀ ਹੋ ਜਾਂਦੀ ਹੈ, ਕਿਉਂਕਿ ਉਸ ਦੇ ਵਿੱਚ ਹਵਾ ਦੇ ਨਾਲ ਸੰਪਰਕ ਆਉਣ ਦੇ ਵਿੱਚ ਜਿਹੜੀਆਂ ਉੱਲੀਆਂ ਪੈਦਾ ਹੋਣੀਆਂ ਸਟਾਰਟ ਹੋ ਜਾਂਦੀਆਂ ਨੇ। ਜੇਕਰ ਤੁਸੀਂ ਆਪਣੇ ਅਚਾਰ ਦੀ ਸਾਈਲੇਜ ਦੀ ਜਿਹੜੀ ਚੰਗੀ ਤਰ੍ਹਾਂ ਲਤੜਾਈ ਕਰਦੇ ਹੋ, ਚੰਗੀ ਤਰ੍ਹਾਂ ਉਸਨੂੰ ਜਿਹੜਾ ਪ੍ਰੈਸ ਕਰਦੇ ਹੋ, ਤਾਂ ਜਦੋਂ ਵੀ ਤੁਸੀਂ ਉਸਨੂੰ ਆਪਣਾ ਯੂਜ਼ ਕਰਨ ਦੇ ਲਈ ਓਪਨ ਕਰਦੇ ਹੋ ਤਾਂ ਉਹ ਹਵਾ ਦੇ ਸੰਪਰਕ ਦੇ ਵਿੱਚ ਆਉਂਦਾ, ਤਾਂ ਜ਼ਿਆਦਾ ਲਤੜਾਈ ਹੋਣ ਦੇ ਕਾਰਨ ਜਿਹੜਾ ਉੱਥੇ ਜ਼ਿਆਦਾ ਉੱਲੀ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੀ, ਜ਼ਿਆਦਾ ਉੱਲੀ ਉੱਥੇ ਨਹੀਂ ਬਣ ਪਾਉਂਦੀ, ਕਿਉਂਕਿ ਉਸਦੀ ਜਿਹੜੀ ਪ੍ਰੈਸਿੰਗ ਆ ਜਿਹੜੀ ਬਹੁਤ ਚੰਗੀ ਤਰ੍ਹਾਂ ਕੀਤੀ ਹੁੰਦੀ ਹੈ। ਚੌਥੇ ਨੰਬਰ ਦੇ ਉੱਪਰ ਸਾਈਲੇਜ ਗਲਣ ਦਾ ਕਾਰਨ ਆ ਜਿਹੜਾ ਏ, ਉਹ ਸਾਈਲੇਜ ਨੂੰ ਕਵਰ ਕਰਨ ਵਾਲਾ ਕਾਗਜ਼ ਬਣਦਾ ਹੈ, ਕਿਉਂਕਿ ਆਪਣੇ ਜਿਹੜੇ ਜ਼ਿਮੀਂਦਾਰ ਭਰਾ ਜਿਹੜੇ ਕਾਗਜ਼ ਵਰਤਣ ਵੇਲੇ ਬਹੁਤ ਜ਼ਿਆਦਾ ਜਿਹੜੀ ਜਾਂ ਤਾਂ ਕੰਜੂਸੀ ਕਹਿ ਲਓ ਜਾਂ ਕਿ ਉਹਨਾਂ ਨੂੰ ਪਤਾ ਨਹੀਂ ਚੱਲਦਾ, ਸੋ ਉਹ ਗਲਤ ਕਾਗਜ਼ ਦੀ ਜਿਹੜੀ ਵਰਤੋਂ ਕਰ ਲੈਂਦੇ ਨੇ। ਕੁਝ ਕਿਸਾਨ ਵੀਰ ਤਾਂ ਚਿੱਟੇ ਕਾਗਜ਼ ਦੀ ਹੀ ਵਰਤੋਂ ਕਰਦੇ ਨੇ, ਜੋ ਕਿ ਧੁੱਪ ਦੇ ਵਿੱਚ ਬਹੁਤ ਜਲਦੀ ਪਾੜ ਜਾਂਦਾ ਹੈ।
ਸਾਈਲੇਜ ਨੂੰ ਕਵਰ ਕਰਨ ਦੇ ਲਈ ਆਪਾਂ ਨੂੰ HDPE PC paper ਦੀ ਵਰਤੋਂ ਕਰਨੀ ਚਾਹੀਦੀ ਹੈ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਜੋ ਕਿ ਬਹੁਤ ਜ਼ਿਆਦਾ ਖਿੱਚਣ ਦੇ ਬਾਵਜੂਦ ਵੀ ਬਿਲਕੁਲ ਨਹੀਂ ਪਾੜਦਾ। ਸੋ ਇਸ ਦੀ ਇੱਕ ਨਿਸ਼ਾਨੀ ਹੈ ਜੋ ਕਿਸਾਨ ਦੋਸਤੋ, ਉਹ ਇਹ ਹੁੰਦੀ ਹੈ ਕਿ ਉੱਪਰੋਂ ਇਹ ਜਿਹੜਾ ਕਾਲੇ ਕਲਰ ਦਾ ਹੁੰਦਾ ਏ, ਨੀਚੇ ਤੋਂ ਜਿਹੜਾ ਇਸ ਦਾ ਕਲਰ ਹੈ ਜਿਹੜਾ ਹੋਰ ਹੁੰਦਾ ਏ। ਸੋ ਇਸ ਦੀ ਵੀ ਇੱਕ ਨਕਲ ਆਉਂਦੀ ਹੈ, ਪਰ ਤੁਸੀਂ ਇਸ ਨੂੰ ਜਿਹੜਾ ਪਿਓਰ ਦੇ ਵਿੱਚ ਲੈਣ ਦੀ ਕੋਸ਼ਿਸ਼ ਕਰਨੀ ਹੈ। ਜਦੋਂ ਤੁਸੀਂ ਇਸ ਨੂੰ ਖਿੱਚ ਕੇ ਦੇਖੋਗੇ ਤਾਂ ਇਹ ਬਿਲਕੁਲ ਵੀ ਨਹੀਂ ਪਾੜੇਗਾ, ਇਹ ਲੰਮਾ ਹੀ ਹੁੰਦਾ ਜਿਹੜਾ ਤੁਰਿਆ ਜਾਵੇਗਾ। ਜੇਕਰ ਤੁਸੀਂ ਇਸ ਦੇ ਵਿੱਚ ਚਾਬੀ ਮਾਰਦੇ ਹੋ ਤਾਂ ਤੁਹਾਡੀ ਚਾਬੀ ਵੀ ਜਿਹੜੀ ਆਰ ਪਾਰ ਨਹੀਂ ਲੰਘੇਗੀ ਬਿਲਕੁਲ ਵੀ, ਅਤੇ ਇਹ ਜਿਹੜਾ ਕਾਗਜ਼ ਲਫਣਾ ਸਟਾਰਟ ਹੋ ਜਾਵੇਗਾ। ਇਹ ਇਸ ਦੀ ਜਿਹੜੀ ਪਿਓਰ ਹੋਣ ਦੀ ਨਿਸ਼ਾਨੀ ਹੁੰਦੀ ਹੈ। ਅਤੇ ਨੰਬਰ 5 ਦੇ ਉੱਪਰ, ਜੇਕਰ ਤੁਹਾਡੇ ਸਾਈਲੇਜ ਵਾਲੇ ਟੋਏ ਦੇ ਵਿੱਚ ਕਿਸੇ ਵੀ ਸਾਈਡ ਤੋਂ ਪਾਣੀ ਆ ਕੇ ਰੁਕਦਾ ਏ ਤਾਂ ਉਹ ਵੀ ਤੁਹਾਡੇ ਸਾਈਲੇਜ ਨੂੰ ਖਰਾਬ ਕਰੇਗਾ। ਤੁਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ। ਜੇਕਰ ਤੁਹਾਨੂੰ ਲੱਗ ਰਿਹਾ ਏ ਕਿ ਤੁਹਾਡਾ ਜਿਹੜਾ ਸਾਈਲੇਜ ਵਾਲਾ ਪਿੱਟ ਹੈ, ਟੋਆ ਏ, ਉਸ ਦੇ ਵਿੱਚ ਕਿਸੇ ਵੀ ਪਾਸਿਓਂ ਜਿਹੜਾ ਪਾਣੀ ਆ ਰਿਹਾ ਹੈ ਜਾਂ ਬਾਰਿਸ਼ ਦਾ ਆ ਰਿਹਾ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਪਾਣੀ ਖੜ੍ਹ ਸਕਦਾ ਹੈ, ਤਾਂ ਕੋਸ਼ਿਸ਼ ਕਰੋ ਕਿ ਤੁਹਾਡੇ ਉਸ ਸਾਈਲੇਜ ਵਾਲੇ ਪਿੱਟ ਦੇ ਵਿੱਚ ਜਿਹੜਾ ਪਾਣੀ ਕਿਸੇ ਵੀ ਪਾਸਿਓਂ ਨਾ ਆਵੇ। ਜੇਕਰ ਤੁਹਾਡੇ ਉਸ ਪਿੱਟ ਦੇ ਵਿੱਚੋਂ ਕਿਸੇ ਪਾਸੇ ਪਾਣੀ ਨਿਕਲਣ ਦਾ ਕੋਈ ਹੱਲ ਨਹੀਂ ਹੈ, ਤਾਂ ਤੁਸੀਂ ਇਸ ਤਰ੍ਹਾਂ ਦਾ ਜਿਹੜਾ ਧਰਤੀ ਦੇ ਵਿੱਚ ਹੋਲ ਕਰ ਦੇਣਾ ਹੈ, ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਤਾਂ ਕਿ ਜਦੋਂ ਵੀ ਕੋਈ ਬਾਰਿਸ਼ ਵਗੈਰਾ ਹੁੰਦੀ ਹੈ ਤਾਂ ਇਹ ਪਾਣੀ ਜਿਹੜਾ ਇਸ ਟੋਏ ਦੇ ਵਿੱਚ ਚਲਾ ਜਾਵੇ। ਕਿਉਂਕਿ ਜਦੋਂ ਥੱਲੋਂ ਨੀਚੇ ਤੋਂ ਜਿਹੜਾ ਸਾਈਲੇਜ ਗਲਣਾ ਸਟਾਰਟ ਹੁੰਦਾ ਹੈ, ਉਹ ਜ਼ਿਆਦਾਤਰ ਜਿਹੜਾ ਪਾਣੀ ਦੇ ਕਾਰਨ ਹੀ ਸਟਾਰਟ ਹੁੰਦਾ ਹੈ। ਜਾਂ ਤਾਂ ਟੋਏ ਦੇ ਵਿੱਚ ਜਿਹੜਾ ਬਾਰਿਸ਼ ਦਾ ਪਾਣੀ ਆ ਕੇ ਰੁਕਦਾ ਹੁੰਦਾ ਹੈ, ਜਾਂ ਕਿਸੇ ਸਾਈਡ ਤੋਂ ਬਾਰਿਸ਼ ਦਾ ਪਾਣੀ ਤੁਹਾਡੇ ਟੋਏ ਦੇ ਵਿੱਚ ਜਿਹੜਾ ਆ ਜਾਂਦਾ ਹੈ, ਜਿਸ ਦੇ ਕਾਰਨ ਉਹ ਸਾਈਲੇਜ ਗਲਣਾ ਸਟਾਰਟ ਹੋ ਜਾਂਦਾ ਹੈ। ਸੋ ਇਸ ਤਰ੍ਹਾਂ ਦਾ ਤੁਸੀਂ ਜਿਹੜਾ ਬਾਂਸ ਬੋਕੀ ਦੇ ਨਾਲ ਜਿਹੜਾ ਟੋਏ ਦੇ ਵਿੱਚ ਇੱਕ ਹੋਲ ਕਰ ਸਕਦੇ ਹੋ, ਤਾਂ ਕਿ ਤੁਹਾਡੇ ਪਾਣੀ ਜਿਹੜਾ ਟੋਏ ਦੇ ਵਿੱਚ ਬਿਲਕੁਲ ਵੀ ਉਹ ਨਾ ਖੜ੍ਹੇ, ਜਿੰਨੀ ਵੀ ਬਾਰਿਸ਼ ਆਉਂਦੀ ਹੈ ਤਾਂ ਉਹ ਜਿਹੜਾ ਟੋਆ ਜਿਹੜਾ ਉਸ ਪਾਣੀ ਨੂੰ ਸੋਖ ਲਵੇ। ਇਸ ਦੇ ਨਾਲ ਆਪਾਂ ਜਿਹੜਾ ਅਚਾਰ ਗਲਣ ਤੋਂ ਜਿਹੜਾ ਆਪਣਾ ਬਚਾ ਸਕਦੇ ਹਾਂ। ਧੰਨਵਾਦ ਦੋਸਤੋ, ਇਹ ਸੀ ਇੱਕ ਨਿੱਕੀ ਜਾਣਕਾਰੀ ਜੋ ਤੁਹਾਡੇ ਨਾਲ ਸ਼ੇਅਰ ਕਰ।